ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਆਏ ਹੋ, ਤਨ ਕਰਕੇ ਆਏ ਹੋ, ਮਨ ਕਰਕੇ ਵੀ ਹਾਜ਼ਰੀਆਂ ਲਾਓ। ਦੋਵੇਂ ਹੱਥ ਜੋੜ ਕੇ ਮਨ ਹਾਜ਼ਰ ਕਰਕੇ ਸੀਸ ਨਵਾ ਕੇ ਇੱਕੋ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਮਾਲਕ ਜੀ ਦੇ ਚਰਨਾਂ ਵਿੱਚ ਆਉਣਾ ਬਹਿਣਾ ਇਹ ਭਾਗ ਜਾਗੇ ਦੀ ਗੱਲ ਹੈ, ਇਹ ਭਾਗ ਜਾਗੇ ਦੀ ਨਿਸ਼ਾਨੀ ਆ। ਕੱਲ ਵੀ ਸੁਣਿਆ, ਪਰਸੋਂ ਵੀ ਸੁਣਿਆ, ਬੜੀ ਇਕਾਗਰਤਾ ਵਿੱਚ ਬਹਿ ਕੇ ਲਾਹਾ ਲਿਆ। ਆਨੰਦੇ ਤਾਂ ਆਉਂਦਾ ਜੇ ਸਮਾਧੀ ਲੱਗੇ, ਆਨੰਦੇ ਤਾਂ ਆਉਣਾ ਜੇ ਇਕਾਗਰਤਾ ਬਣੇ। ਆਪਾਂ ਮਾਲਕ ਜੀ ਦੇ ਚਰਨਾਂ ਵਿੱਚ ਆਏ ਆ, ਮਹਾਰਾਜ ਦੀ ਬਾਣੀ ਦਾ ਫਰਮਾਨ ਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀ। ਇਹ ਜਿਹੜੀ ਬਾਣੀ ਦੀ ਪੰਕਤੀ ਆ ਨਾ, ਪੜ੍ਹਦਿਆਂ ਸਾਰੀ ਜ਼ਿੰਦਗੀ ਲੰਘ ਗਈ ਸਾਡੀ। ਹਉ ਆਇਆ ਦੂਰੋਂ ਚੱਲ ਕੇ। ਕਹਿਣ ਵਾਲਾ ਕਹਿੰਦਾ ਮੈਂ 5 ਮੀਲ ਤੋਂ ਆ ਗਿਆ, ਕਹਿਣ ਵਾਲਾ ਕਹਿੰਦਾ 20 ਮੀਲ ਤੋਂ ਆ ਗਿਆ, 50 ਮੀਲ ਤੋਂ ਆ ਗਿਆ। ਸਾਨੂੰ ਜੇ ਪੁੱਛਣਗੇ ਪ੍ਰਬੰਧਕ, ਬਾਬਾ ਜੀ ਕਿੰਨਾ ਪੈਂਡਾ ਪੈ ਗਿਆ, ਮੈਂ ਕਿਹਾ 80-85 ਕਿਲੋਮੀਟਰ ਪੈ ਗਿਆ। ਆਏ ਤੇ ਅਸੀਂ ਦੋਰਾਹੇ ਤੋਂ ਅੱਗੇ ਹਾਂ, ਤਕਰੀਬਨ 100 ਕਿਲੋਮੀਟਰ ਪੈ ਗਿਆ ਸਾਨੂੰ। ਅਸੀਂ ਜਦੋਂ ਦੂਰੀ ਗਿਣਦੇ ਹਾਂ ਦੁਨਿਆਵੀ ਕਿਲੋਮੀਟਰਾਂ ਦੀ ਦੂਰੀ ਬਸ, ਪਰ ਇੱਥੇ ਜਿਹੜੀ ਦੂਰੀ ਮਹਾਰਾਜ ਬਿਆਨ ਕਰਦੇ ਨੇ ਇਹ ਕਿਲੋਮੀਟਰਾਂ ਦੀ ਦੂਰੀ ਨਹੀਂ, ਇਹ ਜਨਮਾਂ ਜਨਮਾਂ ਦੀ ਦੂਰੀ ਆ। ਆਖੋ ਸਤਨਾਮ। ਹਉ ਆਇਆ ਦੂਰੋਂ ਚੱਲ ਕੇ ਦਾ ਭਾਵ ਆ, ਮਾਲਕ ਜੀ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਆਪ ਜੀ ਕਿਰਪਾ ਕਰੋਗੇ ਤਾਂ ਮੇਲਾ ਹੋਣਾ। ਤਾਂ ਹੁਣ ਅੱਜ ਮੇਲਾ ਹੋਇਆ, ਇਹ ਵਿੱਚ ਨੇ ਤਾਂ ਮੇਲਾ ਹੋਇਆ। ਸਾਡਾ ਤੁਹਾਡਾ ਬਹਾਨਾ ਹੀ ਆ, ਮੈਨੂੰ ਇਕੱਲੇ ਨੂੰ ਸੱਦ ਲੈਂਦੇ ਇੰਨਾ ਇਕੱਠ ਹੋ ਜਾਂਦਾ ਕਦੇ ਵੀ ਨਹੀਂ। ਇਹ ਵਿੱਚ ਵਿਰਾਜਮਾਨ ਨੇ, ਇਹ ਅੰਗ ਸੰਗ ਨੇ, ਤਾਂ ਰੌਣਕਾਂ ਨੇ, ਤਾਂ ਆਨੰਦ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ। ਜਿਹਨੂੰ ਮਿਲ ਕੇ ਆਨੰਦ ਆਵੇ, ਸਮਾਧੀ ਲੱਗੇ, ਨਿਹਾਲ ਹੋਈਏ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਉਹ ਨਿਹਾਲ ਨੇ ਜਿਨ੍ਹਾਂ ਉੱਤੇ ਮਾਲਕ ਦੀ ਕਿਰਪਾ ਦਾ ਮੀਂਹ ਪੈਂਦਾ। ਆਓ ਫਿਰ ਭਾਗਾਂ ਵਾਲੀਆਂ ਘੜੀਆਂ ਨੇ, ਆਉਣਾ ਬਹਿਣਾ ਪ੍ਰਵਾਨ ਹੋਵੇ, ਪਾਪ ਸੁਹਾਵੇ ਜਦ ਤਉ ਤੇਰ ਜੁਲਦੇ। ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀ। ਟੇਡੀਆਂ ਮੇਡੀਆਂ ਨਖਿੱਧ ਜੂਨਾਂ ਵਿੱਚ ਭਟਕ ਕੇ ਆਇਓ, ਕੂਕਰ ਸੂਕਰ ਜੋਨ ਭਰਮੇ ਤਉ ਲਾਜ ਨਾ ਆਈ। ਮਹਾਰਾਜ ਕਹਿੰਦੇ ਕਦੇ ਕੁੱਤਾ ਬਣਿਆ, ਕਦੇ ਸੂਰ ਬਣਿਆ, ਮਹਾਰਾਜ ਕਹਿੰਦੇ ਤੈਨੂੰ ਲਾਜ ਨਹੀਂ ਆਉਂਦੀ। ਕੂਕਰ ਸੂਕਰ ਜੋਨ ਭਰਮੇ ਤਉ ਲਾਜ ਨਾ ਆਈ। RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ। ਮਹਾਰਾਜ ਕਹਿੰਦੇ ਓਏ ਹਰੀ ਪਰਮੇਸ਼ਰ ਦਾ ਨਾਮ ਅੰਮ੍ਰਿਤ ਛੱਡ ਕੇ ਮਹਾਰਾਜ ਕਹਿੰਦੇ ਜ਼ਹਿਰ ਖਾਂਦਾ ਫਿਰਦਾ। ਆਖੋ ਸਤਨਾਮ। ਕਈ ਜਨਮ ਭਏ ਕੀਟ ਪਤੰਗਾ, ਜਿਹੜੀ ਜਨਮਾਂ ਜਨਮਾਂ ਦੀ ਦੂਰੀ ਆ ਉਹ ਸੁਣਿਓ। ਕਈ ਜਨਮ ਭਏ ਕੀਟ ਪਤੰਗਾ, ਮਹਾਰਾਜ ਕਹਿੰਦੇ ਕੀੜਾ ਬਣਿਆ, ਪਤੰਗਾ ਬਣਿਆ। ਕਈ ਜਨਮ ਗਜ ਮੀਨ ਕੁਰੰਗਾ। ਗੱਜ ਕਹਿੰਦੇ ਨੇ ਹਾਥੀ ਨੂੰ, ਮੀਨ ਕਿਹਾ ਮੱਛੀ ਨੂੰ, ਕੁਰੰਗਾ ਕਹਿੰਦੇ ਨੇ ਹਿਰਨ ਨੂੰ। ਮਹਾਰਾਜ ਕਹਿੰਦੇ ਓਏ ਹਾਥੀ ਬਣਿਆ, ਮੱਛੀ ਬਣਿਆ, ਹਿਰਨ ਬਣਿਆ, ਇੱਥੇ ਹੀ ਬਸ ਨਹੀਂ। ਕਈ ਜਨਮ ਪੰਖੀ ਸਰਪ ਹੋਏ। ਮਹਾਰਾਜ ਕਹਿੰਦੇ ਪੰਛੀ ਬਣਿਆ, ਸੱਪ ਬਣਿਆ। ਕਈ ਜਨਮ ਹੈਬਰ ਬ੍ਰਿਖ ਜੋਇਓ, ਘੋੜਾ ਵੀ ਬਣਿਆ। ਮਹਾਰਾਜ ਕਹਿੰਦੇ ਇਹ ਜੂਨੀਆਂ ਨੇ, ਇਹ ਟੇਢੀਆਂ ਮੇਢੀਆਂ ਨਖਿੱਧ ਜੂਨਾਂ ਭਟਕ ਕੇ ਆਇਆ। ਇੱਥੇ ਮਹਾਰਾਜ ਦਇਆ ਦੇ ਘਰ ਵਿੱਚ ਆ ਕੇ ਕਹਿੰਦੇ ਮਿਲ ਜਗਦੀਸ਼ ਮਿਲਨ ਕੀ ਬਰੀ। ਆ ਜਿਹੜਾ ਮਨੁੱਖਾ ਜਨਮ ਆ ਨਾ, ਇਹ ਮਿਲਣ ਦੀ ਵਾਰੀ ਆ। ਮਹਾਰਾਜ ਕਹਿੰਦੇ ਲੰਘ ਨਾ ਜਾਵੇ। ਬਾਕੀ ਜਿਹੜੀਆਂ ਨਖਿੱਧ ਜੂਨੀਆਂ ਨੇ ਨਾ, ਜੇ ਸੱਪ ਬਣ ਗਿਆ ਅਰਦਾਸ ਨਹੀਂ ਕਰ ਸਕਦਾ। ਕਦੀ ਵੇਖਿਆ ਵੀ ਸੱਪ ਖੜਾ ਹੋਵੇ ਹੱਥ ਜੋੜੀ ਅਰਦਾਸਾਂ ਕਰਦਾ ਹੋਵੇ? ਨਹੀਂ। ਡੰਗ ਮਾਰੇਗਾ, ਜ਼ਹਿਰ ਟਿਕਣ ਨਹੀਂ ਦਿੰਦੀ ਸੱਪ ਨੂੰ। ਡੰਗ ਮਾਰੇਗਾ, ਜਾਨੋਂ ਮਾਰੇਗਾ, ਅਰਦਾਸ ਨਹੀਂ ਕਰ ਸਕਦਾ। ਜੇ ਕੁੱਤੇ ਦੀ ਜੂਨੀ ਪੈ ਗਿਆ, ਭੌਂਕੇਗਾ, ਵੱਢੇਗਾ, ਅਰਦਾਸ ਨਹੀਂ ਕਰ ਸਕਦਾ। ਕੇਵਲ ਤੇ ਕੇਵਲ ਮਨੁੱਖਾ ਜਨਮ ਆ ਜਿਹਦੇ ਵਿੱਚ ਮਹਾਰਾਜ ਕਹਿੰਦੇ ਨੇ ਤੈਨੂੰ ਵਿਵੇਕ ਬੁੱਧ ਦਿੱਤੀ ਹੋਈ ਆ, ਵਿਵੇਕ ਬੁੱਧੀ। ਆ ਸਾਡੀਆਂ ਅੱਖਾਂ ਨੇ ਨਾ, ਆ ਰੰਗ ਬਰੰਗੇ ਮੇਲੇ ਵੇਖਦੇ ਆ, ਸਾਡੀਆਂ ਅੱਖਾਂ ਰੰਗੀਨ ਨੇ, ਅਸੀਂ ਲਾਲ ਰੰਗ ਵੇਖ ਲੈਂਦੇ ਆ, ਹਰਾ ਵੇਖ ਲੈਂਦੇ ਆ, ਕਾਲਾ ਵੇਖ ਲੈਂਦੇ ਆ। ਜਿਹੜੀਆਂ ਬਾਕੀ ਜੂਨੀਆਂ ਨੇ ਨਾ, ਉਹਨਾਂ ਕੋਲ ਨਿਗਾਹ ਤੇ ਹੈ, ਉਹਨਾਂ ਕੋਲ ਰੰਗ ਨਹੀਂ। ਆਖੋ ਸਤਨਾਮ। ਉਹਨਾਂ ਨੂੰ ਕਾਲਾ ਹੀ ਦਿਸਦਾ, ਬਲੈਕ ਐਂਡ ਵਾਈਟ, ਸਾਡੇ ਲਈ ਰੰਗੀਨ ਆ। ਇਹ ਦੁਨੀਆ ਵੇਖੀ ਪਰ ਖਚਤ ਨਾ ਹੋਈ। ਜੇ ਦੁਨੀਆ ਤੇ ਆਇਆ ਫਿਰ ਯਾਦ ਰੱਖੀ, ਮਿਲ ਜਗਦੀਸ਼ ਮਿਲਨ ਕੀ ਵਰੀਆ, ਚਰੰਕਾਲ ਇਹ ਦੇਹ ਸੰਜਰੀਆ। ਮੇਲੇ ਦੀ ਅਰਦਾਸ ਕਰਿਆ ਕਰ ਮਾਲਕ ਜੀ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ। ਐ ਮਾਲਕਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੇ, ਥਕ ਆਏ ਪ੍ਰਭ ਕੀ ਸ਼ਾਨ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਜਨਮਾਂ
ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ
ਆਏ ਨੇ, ਜਨਮਾਂ ਬੋਲੋ ਭੈਣੋ, ਹਾਂ, ਜਨਮਾਂ ਦੇ ਵਿਛੋੜੇ
ਪੈਂਦੇ ਆਏ ਨੇ,
ਜਨਮਾਂ ਜਨਮਾਂ ਦੇ ਵਿਛੋੜੇ ਵਿਛੋੜੇ ਪੈਂਦੇ ਆਏ ਨੇ। ਹੁਣ ਨਾ ਵਿਛੋੜੀ ਮਾਲਕ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕ।
ਹੁਣ ਨਾ ਵਿਛੋੜੀ ਮਾਲਕ।
ਪੈਂਦੇ ਆਏ ਨੇ।
ਬੋਲੋ ਜੀ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਮੇਰੇ ਦਾਤਾ ਕਿਰਪਾ ਕਰਕੇ ਮੇਲੀ ਮਾਲਕ, ਪਿਆਰੇ ਜੀ ਕਿਰਪਾ ਕਰਕੇ ਮੇਲੀ ਮਾਲਕਾ, ਪਿਆਰੇ ਜੀ
ਕਿਰਪਾ ਕਰਕੇ
ਕਿਰਪਾ ਕਰਕੇ ਮੇਲੀ ਮਾਲਕਾ,
ਕਿਰਪਾ ਕਰਕੇ ਮੇਲੀ ਮਾਲਕਾ, ਮੇਰੇ ਪਿਆਰੇ ਕਿਰਪਾ ਕਰਕੇ ਮੇਲੀ ਮਾਲਕਾ।
ਹਾਂ ਕਿਰਪਾ ਕਰਕੇ ਜੀ ਮੇਲੀ ਮਾਲਕਾ, ਕਿਰਪਾ ਕਰਕੇ ਜੀ ਮੇਲੀ ਮਾਲਕਾ,
ਕਿਰਪਾ ਕਰਕੇ ਜੀ ਮੇਲੀ ਮਾਲਕਾ, ਕਿਰਪਾ ਕਰਕੇ ਜੀ
ਮੇਲੀ ਮਾਲਕਾ,
ਕਿਰਪਾ ਕਰਕੇ ਜੀ ਮੇਲੀ ਮਾਲਕਾ, ਕਿਰਪਾ ਕਰਕੇ ਜੀ ਮੇਲੀ ਮਾਲਕਾ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਜਨਮਾਂ ਜਨਮਾਂ ਦੇ ਵਿਛੋੜੇ
ਪੈਂਦੇ ਆਏ ਨੇ।
ਬੋਲੋ ਜੀ ਜਨਮਾਂ ਜਨਮਾਂ
ਦੇ ਵਿਛੋੜੇ ਪੈਂਦੇ ਆਏ ਨੇ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਹਾਂ ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਹੁਣ ਨਾ ਵਿਛੋੜੀ ਮਾਲਕਾ,
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ,
ਹੁਣ ਨਾ ਵਿਛੋੜੀ ਮਾਲਕਾ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।
ਆ ਜਿਹੜਾ ਜਨਮ ਮਿਲਿਆ ਇਹ ਮੇਲੇ ਦੀ ਅਰਦਾਸ ਕਰਨ ਲਈ ਮਿਲਿਆ। ਆ ਜਿਹੜਾ ਮਨੁੱਖਾ ਜਨਮ ਮਿਲਿਆ ਇਹ ਅਰਦਾਸ ਕਰਨ ਲਈ ਮਿਲਿਆ ਵੀ ਮੇਲਾ ਹੋਵੇ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀ।